ਪੰਜਾਬ ਦੇ ਗੁਰਦੁਆਰਿਆਂ ਦੇ ਸਹਿਯੋਗ ਨਾਲ ਲੋਕਾਂ ਦੀ ਭਲਾਈ ਲਈ ਲੈਬੋਰਟਰੀਆਂ ਤੇ ਡੈਂਟਲ ਕਲੀਨਿਕ ਚਲਾ ਰਹੀ ਲਾਈਫ ਕੇਅਰ ਫਾਊਂਡੇਸ਼ਨ ਨੇ ਅੱਜ ਸਥਾਨਕ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਚੱਲ ਰਹੀ ਚੈਰੀਟੇਬਲ ਲੈਬ ਤੋਂ ਬਾਅਦ ਨਵੀਂ ਡੈਂਟਲ ਕਲੀਨਿਕ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਸੰਸਥਾ ਦੇ ਡਾਇਰੈਕਟਰ ਅਵਤਾਰ ਸਿੰਘ ਨੇ ਦੱਸਿਆ ਕਿ ਫਾਊਂਡੇਸ਼ਨ ਪੰਜਾਬ ਅਤੇ ਹਰਿਆਣਾ ਦੇ ਗੁਰਦੁਆਰਾ ਸਾਹਿਬ ਦੀਆਂ ਬਿਲਡਿੰਗਾਂ ਵਿੱਚ 90 ਤੋਂ ਵੱਧ ਲੋਕ ਭਲਾਈ ਲਈ ਲੈਬੋਰਟਰੀਆਂ ਤੇ ਡੈਂਟਲ ਕਲੀਨਿਕ ਚਲਾ ਰਹੀ ਹੈ, ਜਿਨ੍ਹਾਂ ਵਿੱਚ ਲੋੜੀਂਦੇ ਸਾਰੇ ਟੈਸਟ ਬਾਜ਼ਾਰ ਦੀ ਕੀਮਤ ਨਾਲੋਂ ਅੱਧ ਤੋਂ ਲੈ ਕੇ 90% ਘੱਟ ਫੀਸ ਨਾਲ ਕੀਤੇ ਜਾ ਰਹੇ ਨੇ। ਉਹਨਾਂ ਦੱਸਿਆ ਕਿ ਹੁਣ ਸਮਰਾਲੇ ਵਿੱਚ ਵੀ ਡੈਂਟਲ ਕਲੀਨਿਕ ਚਾਲੂ ਹੋ ਜਾਣ ਨਾਲ ਦੰਦਾਂ ਦੀ ਪ੍ਰਾਈਵੇਟ ਕਲੀਨਿਕਾਂ ਵਿੱਚ 4 ਤੋਂ 5000 ਰੁਪਏ ਦੀ ਕੀਤੀ ਜਾ ਰਹੀ ਦੰਦ ਜਾੜ ਦੀ ਰੂਟ ਕਨਾਲ ਸਿਰਫ 5 ਜਾਂ 700 ਰੁਪਏ ਵਿੱਚ ਕਰਵਾਈ ਜਾ ਸਕੇਗੀ। ਉਹਨਾਂ ਇਹ ਵੀ ਦੱਸਿਆ ਕਿ ਸਮੇਂ ਦੀ ਲੋੜ ਅਨੁਸਾਰ ਦਿਨੋ-ਦਿਨ ਵੱਧ ਰਹੇ ਡੇਂਗੂ ਦੇ ਇਲਾਜ ਲਈ ਵੀ ਇੱਕ ਨਵਾਂ ਡੇਂਗੂ ਟੈਸਟ ਸ਼ੁਰੂ ਕਰਨ ਜਾ ਰਹੇ ਹਾਂ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸਮਾਜ ਸੇਵਾ ਦੇ ਵਿੱਚ ਇੱਕ ਹੋਰ ਵਾਧਾ ਕੀਤਾ ਗਿਆ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਹੈ। ਅਸੀਂ ਲਾਈਫ ਕੇਅਰ ਫਾਊਂਡੇਸ਼ਨ ਦੇ ਨਾਲ ਰਲ ਕੇ ਸਮਰਾਲੇ 'ਚ ਪਹਿਲੀ ਵਾਰ ਡੈਂਟਲ ਕਲੀਨਿਕ ਬੜੇ ਹੀ ਘੱਟ ਰੇਟ ਤੇ ਚੈਰੀਟੇਬਲ ਖੋਲ੍ਹਿਆ ਹੈਗਾ, ਤਾਂ ਕਿ ਇਲਾਕੇ ਜਿਹੜੀ ਸੰਗਤ ਨੇ, ਜਿਹੜੇ ਲੋਕ ਨੇ, ਉਹ ਬਹੁਤ ਹੀ ਮਹਿੰਗੇ ਇਲਾਜ ਤੋਂ ਬਚ ਕੇ ਗੁਰੂ ਘਰ ਆ ਕੇ ਆਪਣਾ ਇਲਾਜ ਸਸਤੇ ਰੇਟਾਂ ਦੇ ਵਿੱਚ ਕਰਵਾ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਨੀ ਸਮਰਾਲੇ ਤੇ ਲਾਈਫ ਕੇਅਰ ਫਾਊਂਡੇਸ਼ਨ ਡੇਰਾਬੱਸੀ ਕੰਨੀਓਂ ਦੇ ਸਹਿਯੋਗ ਸਦਕਾ ਸਮਰਾਲੇ ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਡੈਂਟਲ ਕਲੀਨਿਕ ਖੋਲ੍ਹਿਆ ਗਿਆ ਹੈ, ਜਿਸ ਵਿੱਚ ਬਹੁਤ ਹੀ ਘੱਟ ਰੇਟਾਂ ਤੇ ਦੰਦਾਂ ਦਾ ਇਲਾਜ ਕੀਤਾ ਜਾਵੇਗਾ। ਬਾਹਰ ਦੀ ਲੁੱਟ ਖਸੁੱਟ ਤੋਂ ਬਚਣ ਲਈ ਅਸੀਂ ਇਹੀ ਸਾਰੀਆਂ ਸੰਗਤਾਂ ਨੂੰ, ਇਲਾਕੇ ਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਘਰ ਆ ਕੇ ਆਪਣਾ ਵਧੀਆ ਤੇ ਸਸਤਾ ਇਲਾਜ ਕਰਵਾਉਣ।
ਟਾਈਮਿੰਗ ਕੀ ਹੋਊ, ਕਿਹੜੇ ਕਿਹੜੇ ਦਿਨ?
ਇਹ 9 ਵਜੇ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਓਪਨ ਰਹੂਗਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ, ਡਾਇਰੈਕਟਰ, ਲਾਈਫ ਕੇਅਰ ਫਾਊਂਡੇਸ਼ਨ। ਸੋ ਜਿਵੇਂ ਕਿ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਪੂਰੇ ਪੰਜਾਬ ਦੇ ਵਿੱਚ, ਹਰਿਆਣਾ, ਹਿਮਾਚਲ ਦੇ ਵਿੱਚ ਵੀ 90 ਤੋਂ ਵੀ ਵੱਧ ਸੈਂਟਰ ਜੋ ਗੁਰੂ ਘਰਾਂ 'ਚ ਨੇ, ਗੁਰਦੁਆਰਾ ਕਮੇਟੀਆਂ ਨਾਲ ਮਿਲ ਕੇ ਉਹਨਾਂ ਦੇ ਸਹਿਯੋਗ ਨਾਲ ਚਲਾਏ ਜਾ ਰਹੇ ਨੇ।
ਉੱਥੇ ਬਹੁਤ ਵੱਡਾ ਫਾਇਦਾ ਸੰਗਤ ਨੂੰ ਹੋ ਰਿਹਾ ਹੈ, ਜਿੱਥੇ ਕਿ ਟੈਸਟ ਜੋ ਕਿ ਇੱਕ 500 ਰੁਪਏ ਦਾ LFT ਕੀਤਾ ਜਾਂਦਾ, ਸਿਰਫ 100 ਰੁਪਏ ਵਿੱਚ ਹੋ ਜਾਂਦਾ ਹੈ। ਜਿੱਥੇ ਥਾਇਰਾਇਡ ਦਾ ਟੈਸਟ ਤੁਸੀਂ ਬੜਾ ਕਾਮਨ ਜਿਹਾ ਟੈਸਟ ਹੈਗਾ, ਜਿਹੜਾ ਕਿ PGI ਵੀ 100 ਰੁਪਏ 'ਚ ਕਰਦੀ ਹੈ, ਤੇ ਗੁਰਦੁਆਰਾ ਸਾਹਿਬ 'ਚ ਸਿਰਫ 50 ਰੁਪਏ 'ਚ ਹੋ ਜਾਂਦਾ ਹੈ। ਤੇ ਇਹ ਜੋ ਲੈਬ ਹੈ, ਇਹ ਜੋ ਸੈਂਟਰ ਹੈ, ਸੰਸਥਾ ਹੈ, ਇਹ NABL ਤੋਂ ਮਾਨਤਾ ਪ੍ਰਾਪਤ ਹੈ, ਜੋ ਕਿ ਵਿਸ਼ਵ ਪੱਧਰੀ ਕਿਤੇ ਵੀ ਰਿਪੋਰਟ ਅਗਰ ਤੁਸੀਂ ਲਾਈਫ ਕੇਅਰ ਤੋਂ ਟੈਸਟ ਕਰਾਉਂਦੇ ਹੋ, ਨਹੀਂ ਤਾਂ ਬੜੇ ਸਵਾਲ ਹੁੰਦੇ ਆ ਕਿ ਚੈਰੀਟੇਬਲ ਲੈਬ ਹੈਗੀ ਆ, ਰਿਪੋਰਟਾਂ ਅਸੈਪਟੇਬਲ ਹੋਣਗੀਆਂ? ਕਿਉਂਕਿ ਸਾਡੇ ਲਈ ਜਿੱਥੇ ਸੇਵਾ ਜ਼ਰੂਰੀ ਹੈ, ਉਹਦੇ ਨਾਲ ਨਾਲ ਉਸ ਤੋਂ ਵੱਡਾ ਜੋ ਮੇਨ ਹੈਗਾ, ਉਹ ਹੈਗਾ ਕਿ ਰਿਪੋਰਟਸ। ਜੇ ਰਿਪੋਰਟਸ ਚੰਗੀਆਂ ਹੋਣਗੀਆਂ ਤਾਂ ਹੀ ਇਲਾਜ ਚੰਗਾ ਹੋਊਗਾ, ਤਾਂ ਹੀ ਸਾਡੀ ਸੇਵਾ, ਸਾਡਾ ਕੀਤਾ ਹੋਇਆ ਜੋ ਕੰਮ ਹੈ ਉਹ ਸਫਲ ਹੋਊਗਾ। ਸੋ ਇੱਥੇ ਰੇਟਾਂ ਦੇ ਨਾਲ ਨਾਲ ਤੁਹਾਨੂੰ ਕੁਆਲਿਟੀ ਵੀ ਮਿਲੂਗੀ। ਜੋ ਇੱਥੇ ਡਾਕਟਰ, ਜੋ ਡੈਂਟਲ ਕਲੀਨਿਕ ਦਾ ਅੱਜ ਉਦਘਾਟਨ ਹੋਇਆ, ਇੱਥੇ ਵੀ ਮਾਹਿਰ ਡਾਕਟਰ ਨੇ ਜਿਨ੍ਹਾਂ ਦਾ ਐਕਸਪੀਰੀਅੰਸ ਵਧੀਆ ਹੈ, ਤੇ ਜਿਹੜੇ RCT ਵਗੈਰਾ ਬਾਹਰ 4 ਤੋਂ 5000 ਰੁਪਏ ਲੱਗਦਾ, ਇੱਥੇ 500 ਤੋਂ 700 ਦੇ ਵਿੱਚ ਵਿੱਚ ਉਹ RCT ਵੀ ਹੋ ਜਾਣੀ ਹੈ। ਜਿਹੜਾ ਆਪਾਂ ਪੂਰਾ ਕੰਪਲੀਟ ਜਬਾੜਾ ਡੈਂਚਰ ਲਾਉਂਦੇ ਆ, ਉਹ ਵੀ ਤੁਸੀਂ ਦੇਖੋਗੇ ਬਾਹਰ 40-40 ਹਜ਼ਾਰ ਰੁਪਏ ਵੀ ਲੱਗ ਜਾਂਦਾ ਫਲੈਕਸੀਬਲ ਡੈਂਚਰ ਤੇ, ਤਾਂ ਇੱਥੇ ਉਹ 5 ਤੋਂ 7000 ਦੇ ਵਿੱਚ ਵਿੱਚ ਉਹ ਡੈਂਚਰ ਜੋ ਹੈਗਾ ਤੁਸੀਂ ਲਵਾ ਸਕਦੇ ਹੋ। ਤੇ 20 ਰੁਪਏ ਦੀ ਇੱਕ ਕੰਸਲਟੇਸ਼ਨ ਫੀਸ ਜਿਹੜੀ ਡਾਕਟਰ ਦੀ ਹੈ, 20 ਤੋਂ 30 ਰੁਪਏ ਹੈ, 30-40 ਰੁਪਏ ਚ ਐਕਸਰੇ ਹੋ ਜਾਂਦਾ ਹੈ। ਸੋ ਬੇਸਿਕ ਜਿਹੜੀ ਸਹੂਲਤਾਂ ਨੇ, ਇਹ ਅੱਜ ਦੇ ਟਾਈਮ 'ਤੇ ਜ਼ਰੂਰਤਾਂ ਨੇ। ਤੁਸੀਂ ਕੋਵਿਡ 'ਚ ਵੀ ਦੇਖਿਆ ਕਿ ਬਹੁਤ ਲੁੱਟ ਹੋਈ ਹੈ। ਹੁਣ ਵੀ ਪ੍ਰਾਈਵੇਟ ਹਸਪੀਟਲਾਂ 'ਚ, ਪ੍ਰਾਈਵੇਟ ਲੈਬਾਂ 'ਚ, ਜਦੋਂ ਕਿ ਹੁਣ ਜਿਵੇਂ ਕਿ ਅੱਜ ਦੇ ਸਮੇਂ ਦੀ ਗੱਲ ਕਰਾਂ ਤੇ ਡੇਂਗੂ ਬੜਾ ਚੱਲ ਰਿਹਾ ਪੰਜਾਬ 'ਚ ਵੀ। ਤੁਸੀਂ ਜੰਮੂ ਕਸ਼ਮੀਰ ਜਾਓ, ਉੱਥੇ ਕਿਤੇ ਡੇਂਗੂ ਨਹੀਂ ਹੈਗਾ। ਇੱਥੇ ਕਿਉਂਕਿ ਗੰਦਗੀ ਹੈਗੀ ਹੈ, ਮੱਛਰ ਫੈਲਦਾ, ਬਿਮਾਰੀ ਫੈਲਦੀ ਹੈ। ਡੇਂਗੂ ਦੇ ਵਿੱਚ ਮੋਸਟਲੀ ਡੇਂਗੂ ਦਾ ਟੈਸਟ ਕਰਾਇਆ ਜਾਂਦਾ, ਪਰ ਦੇਖਣਾ ਪਲੇਟਲੈਟ ਹੁੰਦਾ ਕਿ ਜੇ ਪਲੇਟਲੈਟ ਘਟ ਰਹੇ ਨੇ ਤਾਂ ਇਲਾਜ ਹੋਣਾ। ਸੋ ਸਾਡੀ ਸੰਸਥਾ ਵੱਲੋਂ ਬਹੁਤ ਇੱਕ ਜਲਦੀ, ਜੋ ਕਿ ਮੇਰਾ ਖਿਆਲ ਹੈ ਵੀ ਪੂਰੇ ਟਰਾਈ ਸਿਟੀ 'ਚ ਸਾਡੇ ਕੋਈ ਟੈਸਟ ਨਹੀਂ ਕਰ ਰਿਹਾ, ਇੱਕ ਡੇਂਗੂ ਦਾ ਪਲੇਟਲੈਟ ਦਾ ਇੱਕ IPF test ਜੋ ਲਾਂਚ ਕਰ ਰਹੇ ਹਾਂ, ਜਿਹਦੇ ਵਿੱਚ ਇਹ ਪਤਾ ਲੱਗ ਜਾਇਆ ਕਰੂਗਾ ਜੋ ਪੇਸ਼ੈਂਟ ਐਡਮਿਟ ਹੈ ਉਹਦੇ ਨਵੇਂ ਸੈੱਲ ਬਣਨੇ ਸ਼ੁਰੂ ਹੋ ਗਏ ਨੇ, ਕਿ ਬੋਨ ਮੈਰੋ ਚੋਂ ਜੋ ਸੈੱਲ ਨੇ ਉਹ ਬਣਨੇ ਸ਼ੁਰੂ ਹੋ ਗਏ ਨੇ। ਉੱਥੇ ਇੱਕ ਪ੍ਰੈਕਟੀਸ਼ਨਰ ਵਾਸਤੇ, ਡਾਕਟਰ ਵਾਸਤੇ ਬਹੁਤ ਵੱਡੀ ਇੱਕ ਮੈਂ ਸਮਝਦਾ ਉਹਨੂੰ ਰਾਹਤ ਮਿਲੂਗੀ, ਕਿਉਂਕਿ ਉਹ ਟ੍ਰੀਟਮੈਂਟ ਕਰਨ ਲਈ ਪੇਸ਼ੈਂਟ ਨੂੰ ਅੱਗੇ ਰੈਫਰ ਕਰਨਾ ਜਾਂ ਪੇਸ਼ੈਂਟ ਦਾ ਇਲਾਜ ਕਰਨਾ, ਸੋ ਪੇਸ਼ੈਂਟ ਦੇ ਸਰਵਾਈਵ ਰੇਟ ਵੀ ਵਧੂਗਾ ਉਹਦੇ ਨਾਲ। ਸੋ ਇਹਨਾਂ ਉਪਰਾਲਿਆਂ 'ਚ ਆਪਾਂ ਦਿਨ ਪਰ ਦਿਨ ਵਾਧਾ ਕਰਦੇ ਹੋਏ, ਜਿਵੇਂ ਕਿ ਕੈਂਸਰ ਦੇ ਮਰੀਜ਼ਾਂ ਲਈ ਬੀਬੀ ਜੀ ਨੇ ਵੀ ਦੱਸਿਆ, ਸੋ ਉਹਦੇ ਵਿੱਚ ਡਾਇਲਿਸਿਸ ਦੇ ਜੋ ਪੇਸ਼ੈਂਟ ਨੇ, ਪਿਛਲੇ ਦਿਨਾਂ ਤੁਸੀਂ ਦੇਖੋਗੇ, ਅੱਜ ਤੋਂ 5 ਸਾਲ ਪਹਿਲਾਂ ਸਾਡੀ ਲੈਬ 'ਚ ਵੀ ਜੋ ਕਿਡਨੀ ਦੇ ਡਾਇਲਿਸਿਸ ਦੇ ਪੇਸ਼ੈਂਟ ਸੀਗੇ ਬਹੁਤ ਘੱਟ ਆਉਂਦੇ ਸੀ, ਪਰ ਇਹ ਬੜੀ ਫਾਸਟ ਵਧੀ ਹੈ। ਬਿਮਾਰੀ ਵਧਣ ਦਾ ਕਾਰਨ ਹੈ ਜਿਹੜੇ ਇਹਦੇ 'ਚ ਮੋਸਟਲੀ ਪੇਸ਼ੈਂਟ ਨੇ ਉਹ ਸ਼ੂਗਰ ਦੇ ਪੇਸ਼ੈਂਟ ਨੇ, ਡਾਇਬਟਿਕ ਪੇਸ਼ੈਂਟ ਨੇ, ਉਹ ਹਮੇਸ਼ਾ ਆਪਦੀ ਸ਼ੂਗਰ ਹੀ ਟੈਸਟ ਕਰਾਉਂਦੇ ਰਹਿੰਦੇ ਆ। ਤੇ ਮੈਂ ਮੀਡੀਆ ਰਾਹੀਂ ਉਹਨਾਂ ਨੂੰ ਵੀ ਸੁਨੇਹਾ ਦੇਣਾ ਚਾਹਾਂਗਾ, ਸ਼ੂਗਰ ਦੇ ਨਾਲ ਨਾਲ ਸਾਲ 'ਚ ਇੱਕ ਵਾਰ ਜ਼ਰੂਰ ਆਪਣੀ ਕਿਡਨੀਆਂ ਦੀ ਤੇ ਲੀਵਰ ਦੀ ਜਾਂਚ ਕਰਾਇਆ ਕਰੋ। ਅਸੀਂ ਤਕਰੀਬਨ 270 ਤੋਂ ਵੀ ਵੱਧ ਪਿੰਡਾਂ 'ਚ ਜਾ ਜਾ ਕੇ ਕੈਂਪ ਲਾ ਚੁੱਕੇ ਹਾਂ, ਜਿਨ੍ਹਾਂ ਵਿੱਚ ਆਹੀ ਚੀਜ਼ ਦੇਖਣ ਨੂੰ ਆਉਂਦੀ ਹੈ ਕਿ ਲੋਕੀ ਸ਼ੂਗਰ ਦਾ ਟੈਸਟ ਜ਼ਰੂਰ ਕਰਾਉਂਦੇ ਆ, ਬਟ ਕਿਡਨੀਆਂ ਦਾ ਟੈਸਟ ਨਹੀਂ ਕਰਵਾਉਂਦੇ। ਸੋ ਕਿਡਨੀਆਂ ਦੇ ਟੈਸਟ ਲਈ ਅਸੀਂ ਕੈਂਪ ਲਾਉਂਦੇ ਹਾਂ।
ਸੋ ਉਸ ਤੋਂ ਇਲਾਵਾ ਵੀ 50 ਰੁਪਏ ਦਾ ਟੈਸਟ ਹੈ ਸਾਡੇ ਸਾਰੇ ਸੈਂਟਰਾਂ ਤੇ। ਆਹ ਜ਼ਰੂਰ ਕਰਾਇਆ ਕਰੋ ਤਾਂ ਜੋ ਤੁਹਾਡੇ ਸਰੀਰ 'ਚ ਜੋ ਚੱਲ ਰਿਹਾ ਉਹ ਅਸੀਂ ਦੇਖ ਸਕੀਏ, ਤਾਂ ਕਿ ਤੁਹਾਨੂੰ ਸਮੇਂ ਸਿਰ ਬਿਮਾਰੀ ਨੂੰ, ਅਗਰ ਕ੍ਰੀਏਟਿਨਿਨ ਵੀ ਅਗਰ ਸਟਾਰਟਿੰਗ ਸਟੇਜ ਤੇ ਫੜਿਆ ਜਾਊਗਾ ਤਾਂ ਉਹਦਾ ਇਲਾਜ ਕਰਨਾ ਬੜਾ ਸੌਖਾ ਹੈ। ਜਦੋਂ ਬਿਮਾਰੀ ਵੱਧ ਜਾਂਦੀ ਹੈ, ਫਿਰ ਤਾਂ ਦੇਖੋ ਡਾਇਲਿਸਿਸ ਦਾ ਟ੍ਰੀਟਮੈਂਟ ਤਾਂ ਹਰ ਇੱਕ ਚੀਜ਼ ਦਾ, ਪਰ ਲੇਕਿਨ ਫਿਰ ਸਰਵਾਈਵ ਰੇਟ ਘਟ ਜਾਂਦਾ। ਸੋ ਆਹੀ ਬੇਨਤੀ ਹੈ ਸੰਗਤ ਨੂੰ ਕਿ ਸਮੇਂ ਸਿਰ ਆਪਣੇ ਸਰੀਰ ਦੀ ਜਾਂਚ ਕਰਾਓ, ਜੋ ਟੈਸਟ ਨੇ ਸਮੇਂ ਸਿਰ ਜਾਂਚ ਕਰਾ ਕੇ ਸਮੇਂ ਸਿਰ ਇਲਾਜ ਕਰਾਓ। ਧੰਨਵਾਦ ਜੀ।
ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਉਪਰਾਲਾ ਲਾਈਫ ਕੇਅਰ ਫਾਊਂਡੇਸ਼ਨ ਨੇ ਚਲਾਇਆ, ਹਰ ਪੰਜਾਬ ਦੇ ਗੁਰਦੁਆਰਾ ਸਾਹਿਬ ਵਿੱਚ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਮਿਲ ਰਿਹਾ। ਉਹ ਓਪਨ ਕਰ ਰਹੇ ਨੇ ਡੈਂਟਲ ਕਲੀਨਿਕ, ਕੈਂਸਰ ਦੇ ਟੈਸਟ ਫ੍ਰੀ ਕਰ ਰਹੇ ਨੇ। ਮੇਰੀ ਤੁਹਾਡੇ ਇੱਕ ਮੀਡੀਆ ਦੇ ਥਾਹੀਂ ਰਿਕੁਐਸਟ ਕਰਦੀ ਹਾਂ ਮੈਂ ਤੁਹਾਨੂੰ ਸਾਰਿਆਂ ਨੂੰ, ਇਹਨਾਂ ਨੂੰ ਭਰਵਾਂ ਹੁੰਗਾਰਾ ਦਿਓ, ਕਿਉਂਕਿ ਜੋ ਤੁਸੀਂ ਆਪਣੇ ਪੈਸੇ ਬਾਹਰ ਪ੍ਰਾਈਵੇਟ ਕਲੀਨਿਕਸ ਤੇ ਖਰਚ ਰਹੇ ਹੋ, ਉਹਦਾ 1% ਹਿੱਸਾ ਇਹਨਾਂ ਦੇ ਕੋਲ ਆ। ਇੰਨੇ ਘੱਟ ਅਮਾਉਂਟ ਦੇ ਵਿੱਚ ਤੁਹਾਡਾ ਸਾਰੇ ਟੈਸਟ ਫ੍ਰੀ, ਕੈਂਸਰ ਦੇ ਟੈਸਟ ਸਾਰੇ ਫ੍ਰੀ ਹੋ ਰਹੇ ਨੇ। ਡੈਂਟਲ ਜੋ ਤੁਹਾਡੀ ਕੇਅਰ ਆ, ਉਹ ਬਹੁਤ ਘੱਟ ਰੇਂਜ ਵਿੱਚ ਕਰ ਰਹੇ ਨੇ। ਸੋ ਇੱਦਾਂ ਦੇ ਗੁਰੂ ਘਰ ਵਿੱਚੋਂ ਚੱਲੇ ਉਪਰਾਲਿਆਂ ਨੂੰ ਆਪਾਂ ਨੂੰ ਹੁੰਗਾਰਾ ਦੇਣਾ ਚਾਹੀਦਾ, ਪੰਜਾਬ ਦੇ ਨਾਲ ਖੜ੍ਹਨਾ ਚਾਹੀਦਾ। ਇਹੋ ਜਿਹੀ ਨੌਜਵਾਨ ਯੰਗ ਜਨਰੇਸ਼ਨ ਸਾਡੇ ਨਾਲ ਖੜ੍ਹੀ ਆ, ਤਾਂ ਸਾਨੂੰ ਸਾਰਿਆਂ ਨੂੰ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ। ਧੰਨਵਾਦ ਜੀ।